ਪੰਜਾਬ ਦੇ ਇੱਕ ਵੱਖਰੇ ਹੀ ਇਲਾਕੇ ਦੇ ਵਿੱਚ ਆਏ ਹਾਂ ਮਿੱਤਰੋ ਅੱਜ, ਤੇ ਲਾਇਓ ਅੰਦਾਜ਼ਾ ਵੀ ਕਿੱਥੇ ਹੋ ਸਕਦੀ ਹੈ ਇਹ ਜਗ੍ਹਾ, ਕਿਹੜੀ ਜਗ੍ਹਾ ਹੈ। ਪੰਜਾਬ ਨਾਮ ਤੋਂ ਅੰਦਾਜ਼ਾ ਲੱਗ ਸਕਦਾ ਹੈ ਇਹ ਜਗ੍ਹਾ ਜਿੱਥੇ ਆਪਾਂ ਆਏ ਹੋਏ ਹੈਗੇ, ਇਹ ਜਿਹੜੀ ਜਗ੍ਹਾ ਹੈਗੀ। ਪੰਜਾਬ ਪੰਜਾਂ ਪਾਣੀਆਂ ਦੀ ਧਰਤੀ ਹੈ ਤੇ ਜਿਨ੍ਹਾਂ ਦੇ ਵਿੱਚੋਂ ਮੇਨ ਮੰਨੇ ਜਾਂਦੇ ਜਿਹੜੇ ਸਤਲੁਜ ਤੇ ਬਿਆਸ ਦਰਿਆ, ਜਿਹੜੇ ਮੇਨ ਆਪਣੇ ਵਿਚਾਲ ਦੀ ਵਗਦੇ ਆ। ਤੇ ਇਸ ਵਕਤ ਉਹਨਾਂ ਦੇ ਵਿੱਚੋਂ ਹੀ ਇੱਕ ਦਰਿਆ ਦੇ ਵਿੱਚ ਅਸੀਂ ਫਿਰ ਰਹੇ ਹਾਂ। ਦਰਿਆ ਦੇ ਅੰਦਰ ਉਤਰ ਚੁੱਕੇ ਹਾਂ, ਮੈਂ ਤੁਹਾਨੂੰ ਦਿਖਾਉਣਾ ਪੂਰਾ ਇਲਾਕਾ, ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ। ਸੂਰਜ ਮੇਰੇ ਪਿੱਛੇ ਹੈ ਤੇ ਇੱਧਰ ਉਹ ਮਿੱਟੀ ਆ ਜਿੱਥੇ ਕਿ ਸ਼ਾਇਦ ਕਿਸੇ ਵੇਲੇ ਪਾਣੀ ਆਇਆ ਹੋਊਗਾ। ਅੱਜ ਤੋਂ 6 ਕੁ ਮਹੀਨੇ ਪਹਿਲਾਂ ਜਦੋਂ ਹੜ੍ਹ ਆਏ ਹੈਗੇ, ਉਦੋਂ ਇੱਥੋਂ ਤੱਕ ਜਿਹੜਾ ਪਾਣੀ ਪੂਰੀ ਚੰਗੀ ਤਰ੍ਹਾਂ ਚੜ੍ਹ ਚੁੱਕਿਆ ਸੀਗਾ, ਪਰ ਇਸ ਵਕਤ ਇੱਥੇ ਪਾਣੀ ਘਟ ਗਿਆ, ਕਿਉਂਕਿ ਮਹੀਨਾ ਹੈਗਾ ਹੁਣ ਜਨਵਰੀ ਦਾ, ਅੱਜ 31 ਜਨਵਰੀ 2024 ਹੈ। ਤੇ ਇਹ ਦਰਿਆ ਹੈਗਾ ਜੀ ਸਤਲੁਜ ਦਰਿਆ। ਸਤਲੁਜ ਦਰਿਆ ਦੇ ਵਿੱਚ ਇਸ ਵਕਤ ਅਸੀਂ ਫਿਰਦੇ ਹੈਗੇ, ਕਿਉਂਕਿ ਹੁਣ ਪਾਣੀ ਨਹੀਂ ਹੈਗਾ ਇੱਥੇ। ਤੁਸੀਂ ਦੇਖ ਸਕਦੇ ਹੋ ਇੱਥੇ ਪੈੜਾਂ ਜਿਹੜੀਆਂ ਪਈਆਂ, ਇਹ ਸਾਰੀਆਂ ਮੱਝਾਂ ਦੀਆਂ ਹੀ ਪੈੜਾਂ। ਮੱਝਾਂ ਇੱਥੋਂ ਦੀ ਟੱਪਦੀਆਂ, ਹੁਣ ਉਹ ਆ ਰਹੀਆਂ ਮੱਝਾਂ ਤੇ ਉਹ ਇੱਥੋਂ ਦੀ ਟਪਾਉਣਗੇ। ਬਲਜਿੰਦਰ, ਉਹ ਮੱਝਾਂ ਟਪਾਉਣਗੇ ਇੱਥੋਂ, ਉਹ ਮੱਝਾਂ ਇੱਥੋਂ ਟਪਾਉਣਗੇ ਬੰਦੇ। ਉਹ ਮੇਰੇ ਖਿਆਲ ਪਰਲੇ ਪਾਸੇ ਸ਼ਾਇਦ ਉਹ ਚਾਰ ਕੇ ਲਿਆਏ ਆ ਮੱਝਾਂ। ਤੇ ਇੱਥੋਂ ਦੀ ਪਹਿਲਾਂ ਆਹ ਜਿਹੜੀ ਜਗ੍ਹਾ ਹੈਗੀ, ਇੱਥੋਂ ਟਰੈਕਟਰ ਵੀ ਟਪਾ ਕੇ ਹਟਿਆ, ਸਵਰਾਜ 855 ਟਰੈਕਟਰ ਸੀਗਾ, ਉਹ ਟਪਾ ਕੇ ਲਿਆਏ। ਕਿਉਂਕਿ ਬਈ ਇਹ ਜਿਹੜਾ ਵੈਸੇ ਨਾ ਆਪਣੀ ਜ਼ਿੰਦਗੀ ਤਾਂ ਬਹੁਤ ਸੌਖੀ ਹੈ, ਜਿਹੜੇ ਹੋਰ ਇਲਾਕੇ ਵਾਲੇ, ਚਾਹੇ ਬਠਿੰਡੇ ਵਾਲੇ, ਚਾਹੇ ਬਰਨਾਲਾ, ਮਾਨਸਾ, ਮੋਗਾ, ਕੋਈ ਵੀ ਹੈ, ਜਿਹੜੇ ਆਹ ਇਲਾਕੇ ਦੇ ਲੋਕ ਹੈ। ਹੁਣ ਇਸ ਵਕਤ ਅਸੀਂ ਖੜ੍ਹੇ ਹਾਂ, ਇਹ ਪਿੰਡ ਹੈਗਾ ਕੋਟ ਬੁੱਢੇ ਦੇ ਲਾਗੇ ਫਿਰਦੇ ਹਾਂ ਆਪਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਏਰੀਆ ਇਹ। ਤਰਨਤਾਰਨ ਜ਼ਿਲ੍ਹੇ ਦੇ ਇਲਾਕੇ ਦੇ ਵਿੱਚ ਫਿਰਦੇ ਹਾਂ ਸਤਲੁਜ ਦਰਿਆ ਦੇ ਅੰਦਰ। ਇੱਥੋਂ ਦੇ ਲੋਕਾਂ ਦੀ ਜ਼ਿੰਦਗੀ ਬਹੁਤ ਮੁਸ਼ਕਿਲ ਹੈ, ਮੁਸ਼ਕਲਾਂ ਦੇ ਨਾਲ ਭਰੀ ਹੁੰਦੀ ਹੈਗੀ। ਤੇ ਤੁਸੀਂ ਉਹ ਦੇਖੋ ਜਿਹੜਾ ਉਹ ਮੱਝਾਂ ਆ ਰਹੀਆਂ ਉੱਧਰ, ਹਨਾ, ਇਹ ਤੁਹਾਨੂੰ ਮੈਂ ਦਿਖਾਉਣਾ, ਉਹ ਤੁਸੀਂ ਦੇਖ ਸਕਦੇ ਹੋ ਮੱਝਾਂ ਆ ਰਹੀਆਂ ਉੱਥੇ। ਤਾਂ ਇਹ ਕੀ ਹੈ, ਇਹ ਦਰਿਆ ਦੇ ਵਿੱਚੋਂ ਦੀ ਇਹ ਟਪਾ ਕੇ ਲਿਆਉਣਗੇ, ਇਹਨਾਂ ਨੂੰ ਖੁਦ ਨੂੰ ਵੀ ਟੱਪਣਾ ਪੈਂਦਾ ਹੈ, ਮੱਝਾਂ ਨੂੰ ਵੀ, ਟਰੈਕਟਰਾਂ ਨੂੰ ਵੀ। ਸੋ ਇਹਨਾਂ ਦੀ ਕਿਸੇ ਦੀ ਜ਼ਮੀਨ ਦਰਿਆ ਦੇ ਇੱਧਰਲੇ ਬੰਨੇ ਹੁੰਦੀ ਹੈ, ਕਿਸੇ ਦੀ ਉੱਧਰਲੇ ਬੰਨੇ, ਤਾਂ ਇਹਨਾਂ ਨੂੰ ਬਹੁਤ ਮੁਸ਼ਕਲ ਦੇ ਨਾਲ ਗੁਜ਼ਾਰਾ ਕਰਨਾ ਪੈਂਦਾ, ਹਨਾ, ਆਉਣਾ ਜਾਣਾ ਬਹੁਤ ਮੁਸ਼ਕਲ ਹੈ। ਇਹ ਲੋਕ ਹਾਲਾਤਾਂ ਨਾਲ ਲੜਨ ਲਈ ਮਜਬੂਰ ਹੈ ਤੇ ਇਹ ਮਜ਼ਬੂਤ ਵੀ ਹੈ। ਜਦੋਂ ਹਾਲਾਤਾਂ ਨਾਲ ਬੰਦਾ ਲੜਦਾ ਹੈ ਤਾਂ ਲੜ ਘੁਲ ਕੇ ਬੰਦਾ ਮਜ਼ਬੂਤ ਵੀ ਹੁੰਦਾ ਹੈਗਾ। ਜਦੋਂ ਕਿਸੇ ਦੇ ਹਾਲਾਤ ਸੌਖੇ ਹੁੰਦੇ ਆ ਤਾਂ ਉਹਨੂੰ ਹਾਲਾਤਾਂ ਨਾਲ ਲੜਨਾ ਆਉਂਦਾ ਹੀ ਨਹੀਂ, ਪਰ ਜਦੋਂ ਹਾਲਾਤ ਕਿਸੇ ਦੇ ਮੁਸ਼ਕਲ ਹੁੰਦੇ ਆ ਤਾਂ ਉਹਨੂੰ ਲੜਨਾ ਵੀ ਆ ਜਾਂਦਾ ਹੈ। ਸੋ ਐਸੇ ਤਰ੍ਹਾਂ ਦੇ ਕੁਝ ਹਾਲਾਤ ਹੈ ਇੱਥੇ। ਤੇ ਆਹ ਤੁਸੀਂ ਦੇਖ ਸਕਦੇ ਹਨਾ, ਦਰਿਆ ਇਸ ਵਕਤ ਤਾਂ ਸੁੱਕਾ ਹੈ, ਪਰ ਇੱਥੇ 6 ਮਹੀਨੇ ਪਹਿਲਾਂ ਜਦੋਂ ਹੜ੍ਹ ਆਏ ਹੋਏ ਸੀ, 10-10 ਫੁੱਟ ਪਾਣੀ ਚੜ੍ਹਿਆ ਹੋਇਆ ਸੀ ਇੱਥੇ। ਉਹ ਜਿਹੜੀ ਕੰਧ ਤੁਸੀਂ ਦੇਖ ਰਹੇ ਹੋ ਨਾ, ਉਹ ਕੰਧ ਆ, ਉਹ ਸੜਕ ਜਾਂਦੀ ਹੈ ਉਹਦੇ ਉੱਪਰ ਦੀ, ਵਗਦੀ ਵੁਗਦੀ ਤਾਂ ਘੱਟ ਹੀ, ਇੱਥੇ ਇੱਕਾ ਦੁੱਕਾ ਹੀ ਕੋਈ ਆਉਂਦੇ ਆ ਵਹੀਕਲ।
ਤੇ ਹੁਣ ਨਹੀਂ ਆਉਂਦਾ, ਜੂਨ ਜੁਲਾਈ ਹੁੰਦੀ ਤਾਂ ਮੈਂ ਡਰ ਜਾਂਦਾ ਤੇਰੀ ਗੱਲ ਤੋਂ। ਤੇ 20 ਫੁੱਟ, 25 ਫੁੱਟ ਜਿਹੜੀ ਹੈਗੀ ਸੜਕ ਉੱਚੀ ਹੈ ਤੇ ਉਹਦੇ ਤੱਕ ਵੀ ਪਾਣੀ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ। ਉੱਥੇ ਨਾ ਤਰੇੜਾਂ ਆਈਆਂ ਹੋਈਆਂ ਸੜਕ ਦੇ ਵਿੱਚ। ਤੇ ਹੁਣ ਇੱਥੇ ਸੁੱਕਾ ਹੈਗਾ ਖੈਰ, ਤੇ ਪਰ ਇਲਾਕਾ ਬੜਾ ਸ਼ਾਂਤ ਜਿਹਾ ਇਲਾਕਾ ਹੈ। ਅਸੀਂ ਇੱਥੇ ਫਿਰਦੇ ਸੀਗੇ ਤੇ ਜੀ ਕਰਦਾ ਕਿ ਯਾਰ ਇੱਥੋਂ ਨਾ ਜਾਈਏ, ਇੱਥੇ ਘੰਟਾ ਕੁ ਹੀ ਰੁਕੀਏ। ਮੈਨੂੰ ਲੱਗਦਾ ਕਿ ਇਹ ਮਜਬੂਰ ਕਰੂਗੀ ਜਗ੍ਹਾ ਸਾਨੂੰ ਕਿ ਅਗਲੀ ਵਾਰ ਵੀ ਅਸੀਂ ਇੱਥੇ ਆਈਏ ਤੇ ਅਗਲੀ ਵਾਰ ਅਸੀਂ ਇੱਥੇ ਦੋ ਕੁਰਸੀਆਂ ਤੇ ਇੱਕ ਮੇਜ਼ ਲੈ ਕੇ ਆਈਏ ਤਾਂ ਕਿ ਇੱਥੇ ਬੈਠ ਕੇ ਕੁਦਰਤ ਦੇ ਨੇੜੇ। ਹੈਂ?
ਨਾਲ ਠੰਡੇ ਦੀ ਬੋਤਲ ਤੇ ਫਲ ਫਰੂਟ ਲੈ ਕੇ ਆਈਏ ਤੇ ਆਪਦਾ।
ਕਹਿਣਾ ਇਹ ਕੁਝ ਹੋਰ ਚਾਹੁੰਦਾ ਸੀਗਾ ਵੀ ਬੋਤਲ ਕਿਸੇ ਹੋਰ ਦੀ ਕਹਿਣਾ ਚਾਹੁੰਦਾ ਸੀ ਠੰਡੇ ਦੀ ਬਜਾਏ, ਤੇ ਫਰੂਟ ਦੀ ਬਜਾਏ ਵੀ ਕੁਝ ਹੋਰ ਕਹਿਣਾ ਚਾਹੁੰਦਾ ਸੀ। ਚਲੋ, ਜੋ ਕਹਿਣਾ ਚਾਹੁੰਦਾ ਸੀ ਉਹ ਸਮਝਣ ਵਾਲੇ ਸਮਝ ਸਕਦੇ ਆ। ਤੇ
ਧਰਤੀ 'ਚੋਂ ਪਾਣੀ ਕੱਢਦਾ, ਕਹਿੰਦਾ ਜਦੋਂ ਉੱਪਰ ਲੱਤ ਮਾਰਦਾ ਧਰਤੀ 'ਚੋਂ ਪਾਣੀ ਕੱਢ ਦੂ।
ਬਸ ਉਹ ਤਾਂ ਪਤਾ ਹੀ ਆ ਹੁਣ ਇੱਥੇ ਸਾਰਾ ਕੁਝ ਹੀ। ਤੇ ਲੱਗਦਾ ਮਨ ਇੱਥੇ ਪੂਰਾ ਜਮਾਂ ਸ਼ਾਂਤ ਜਿਹੀ ਜਗ੍ਹਾ ਨਹੀਂ?
ਇੰਨਾ ਕੁ ਸ਼ਾਂਤ ਆ ਵੀ ਐਂ ਕਹਿੰਦਾ ਮੈਡੀਟੇਸ਼ਨ ਕਰਨੀ ਹੋਵੇ ਨਾ ਬੰਦੇ ਨੇ ਇੱਥੇ।
ਹਾਂ।
ਵਾਹ, ਕਿਆ ਬਾਤਾਂ ਹੀ ਆ, ਨਜ਼ਾਰੇ ਹੀ ਆ।
ਸੋਹਣੀ ਜਗ੍ਹਾ, ਸ਼ਾਂਤ ਜਗ੍ਹਾ।
ਆਹ ਵੇਖ ਯਾਰ, ਐਂ ਆਉਂਦਾ ਨਾ ਡਿਸਕਵਰੀ ਵਾਲਾ ਫੀਲ। ਉਹ ਬੀਸਟ ਫਿਰਦੇ ਹੁੰਦੇ ਇੱਧਰ ਪਾਣੀ ਪੀਣ, ਮਗਰਮੱਛ ਹੋਣ।
ਮੰਨ ਲੈ ਐਗਜ਼ਾਮਪਲ ਦੇ ਤੌਰ ਤੇ ਪਾਣੀ ਤਾਂ ਇੱਥੇ ਥੋੜਾ ਹੀ ਆ, 2 ਕੁ ਫੁੱਟ ਹੋਊਗਾ।
ਨਹੀਂ, ਬਾਹਲਾ ਨਹੀਂ, ਹਾਂ, ਬਸ 2 ਕੁ ਫੁੱਟ, 1.5 ਕੁ ਫੁੱਟ।
ਹੁਣ ਤਾਂ ਚਲੋ ਸਰਦੀ ਹੈ, ਜੇ ਗਰਮੀਆਂ ਚ ਆਈਏ, ਤੈਨੂੰ ਕਹਿ ਦਈਏ ਵੀ ਪਾਰ ਕਰਨਾ ਟੱਪ ਕੇ।
ਕਰ ਦੂੰ, ਕਰ ਦੂੰ।
ਕਰ ਜਾਏਗਾ?
ਨਾਰਮਲ ਆ ਹੁਣ ਇਹਦਾ। ਤੂੰ ਐਂ ਵੇਖ ਵੀ ਆਪਣੀ ਸੜਕ 25 ਕਿਲੋ ਆ।
ਉਹ ਕਿਸ਼ਤੀ ਵੀ ਸਿੱਧੀ ਹੋ ਗਈ ਹੈ ਨਾ।
25 ਫੁੱਟ ਆ, ਸੌਰੀ, ਕਿਲੋ ਕਹੀ ਨਾ, 25 ਫੁੱਟ ਉਚਾਈ ਤੇ ਆ। ਹਾਂ। ਤੇ ਆਪਾਂ ਮੰਨ ਕੇ ਚੱਲ ਆਪਾਂ ਹੋਰ ਵੀ ਉਦੋਂ ਨੀਵੇਂ ਹੋਵਾਂਗੇ। ਪਾਣੀ ਨਿਕਲਿਆ ਉਹ ਖੜੇ ਖੜੇ ਤੋਂ।
ਪਾਣੀ ਹਾਂ ਨਿਕਲਣਾ ਹੀ ਹੈ। ਤੇ ਉਹ ਬਈ, ਉਹ ਬਾਈ ਜਿਹੜੇ ਹੈਗੇ ਆ ਮੱਝਾਂ ਲਿਆ ਰਹੇ ਆ ਤੇ ਮੇਰੇ ਹਿਸਾਬ ਨਾਲ ਉਹ ਪਾਰ ਕਰਾਉਣਗੇ। ਮੈਂ ਉਹਨਾਂ ਮਗਰ ਹੀ ਰੁਕਿਆ ਹੋਇਆ ਹੈਗਾ।
ਨਹੀਂ ਕਰਾਉਂਦੇ ਬਾਈ।
ਮੈਂ ਕਿਹਾ ਉਹ ਦਿਖਾਈਏ। ਹੈਂ, ਦਿਖਾਓ, ਕਰਾਉਂਦੇ ਨਹੀਂ ਪਾਰ? ਮੈਨੂੰ ਲੱਗਦਾ ਵੀ ਉਹ ਕਰਾਉਣਗੇ ਬਈ, ਕਿਉਂਕਿ ਇੱਥੋਂ ਦੀ ਟਰੈਕਟਰ ਕੱਢਿਆ ਸੀਗਾ, ਇੱਥੋਂ ਨਾ ਪਾਣੀ ਘੱਟ ਹੈ ਮੇਰੇ ਹਿਸਾਬ ਨਾਲ।
ਇਹ ਵੀ ਇੱਕ ਏਰੀਏ ਦਾ ਬੰਦੇ ਨੂੰ ਪਤਾ ਹੁੰਦਾ।
ਉਹ ਦੇਖ ਨਾ।
ਵੀ ਆਹ ਲਾਂਘਾ ਇੱਥੋਂ ਦੀ ਲੰਘਾਉਣ ਵਾਲਾ ਟਰੈਕਟਰ, ਕਿਉਂਕਿ ਲੰਘਦੇ ਆ ਉਹ।
ਹਾਂ, ਉਹ ਟਰੈਕਟਰ ਵੀ ਉੱਥੋਂ ਨਹੀਂ ਲੰਘਾ ਕੇ ਲਿਆਏ, ਟਰੈਕਟਰ ਜਾਣਾ ਤਾਂ ਦੇਖ ਇੱਥੇ ਸੀਗਾ, ਇਹਦਾ ਮਤਲਬ ਤਾਂ ਉਹ ਸਿੱਧੇ ਲਿਆਉਂਦੇ, ਪਰ ਇਹਨਾਂ ਨੂੰ ਇੱਥੇ ਪਤਾ ਹੋਊਗਾ। ਉਹ ਦੇਖ ਵਧ ਰਹੇ ਆ ਇੱਧਰ ਨੂੰ, ਪਾਣੀ ਵੱਲ ਨੂੰ ਵਧ ਰਹੇ ਆ। ਤੇ ਆਪਾਂ ਉਧਰ ਨੂੰ ਥੋੜਾ ਜਿਹਾ ਨੇੜੇ ਨੂੰ ਹੋਰ ਚੱਲਦੇ ਆਂਗੇ।
ਪਾਣੀ ਬੜਾ ਹੋਏ ਇੱਥੇ ਤਾਂ।
ਤੇ ਪਾਣੀ ਦੇ ਵਿੱਚ ਹੀ ਤਾਂ ਫਿਰਦੇ ਆ। ਤੇ ਵੀਰੋ, ਇਹ ਪੰਜਾਬ ਆਪਣਾ ਹਨਾ ਪੰਜਾਂ ਦਰਿਆਵਾਂ ਦੀ ਧਰਤੀ ਹੈ, ਜਿਨ੍ਹਾਂ ਦੇ ਵਿੱਚੋਂ ਆਪਾਂ ਬਲਜਿੰਦਰ ਤੋਂ ਪੰਜੇ ਨਾਮ ਪੁੱਛਣ ਦੀ ਕੋਸ਼ਿਸ਼ ਕਰਦੇ ਆ। ਨਹੀਂ, ਫਿਰ ਮੈਂ ਤਾਂ ਦੱਸ ਹੀ ਦੇਊਂਗਾ।
ਹਾਂ, ਤੂੰ ਦੱਸ ਦੇ।
ਨਹੀਂ, ਦੱਸ। ਪੰਜਾਂ ਦਰਿਆਵਾਂ ਦੇ ਨਾਮ।
ਰਾਵੀ।
ਹਾਂ।
ਬਿਆਸ।
ਹਾਂ।
ਸਤਲੁਜ।
ਹਾਂ।
ਤੇ ਦੋ ਰਹਿ ਗਏ।
ਦੱਸ।
ਮੈਂ ਤਾਂ ਪੰਜਾਬੀ ਪੜ੍ਹਿਆ ਨਹੀਂ ਯਾਰ, ਉਹ ਪੰਜਾਬੀ।
ਚਲੋ ਜੀ, ਜਿਹੜੇ ਪੰਜ ਦਰਿਆ ਪੰਜਾਬ ਦੇ ਹੈਗੇ ਆ, ਸਤਲੁਜ, ਬਿਆਸ, ਰਾਵੀ, ਜਿਹਲਮ ਤੇ ਚਨਾਬ। ਇਸ ਵਕਤ ਜੇ ਆਪਾਂ ਮੋਟੇ ਤੌਰ ਤੇ ਕਹਿ ਦਈਏ ਤਾਂ ਸਤਲੁਜ ਤੇ ਬਿਆਸ ਪੰਜਾਬ ਦੇ ਵਿੱਚੋਂ ਦੀ ਵਗਦੇ ਆ, ਜਿਹੜਾ ਰਾਵੀ ਆ ਉਹ ਪੰਜਾਬ ਦੇ ਉੱਪਰੋਂ ਦੀ ਪਠਾਨਕੋਟ ਕੋਲੋਂ ਦੀ ਵਗਦਾ ਹੈ, ਤੇ ਚਨਾਬ ਤੇ ਜਿਹਲਮ ਤਾਂ ਇਸ ਵਕਤ ਆਪਾਂ ਕਹਿ ਲਈਏ ਕਿ ਜੰਮੂ ਕਸ਼ਮੀਰ ਦੇ ਉੱਪਰੋਂ ਦੀ ਵਗਦੇ ਆ ਉਹ। ਹਾਂ, ਜਿਹੜਾ ਆਪਣਾ ਪਾਕਿਸਤਾਨ ਚ ਪੰਜਾਬ ਰਹਿ ਗਿਆ, ਉੱਧਰ ਦੀ ਜ਼ਰੂਰ ਵਗਦੇ ਆ।
ਨਹੀਂ, ਮੈਂ ਗੱਲ ਤਾਂ ਸਹੀ ਦੱਸੀ ਆ।
ਜਿੰਨੇ ਤੂੰ ਦੱਸਿਆ ਸਹੀ ਦੱਸਿਆ, ਪਰ ਤੂੰ 60% ਨਾਮ ਦੱਸੇ ਹੈਗੇ।
ਨਹੀਂ, 60 ਨਹੀਂ, ਹੁਣ ਐਟ ਏ ਟਾਈਮ ਦੀ ਗੱਲ ਕਰ, ਕੋਈ ਜਨਮ ਹੀ 60 ਤੋਂ ਬਾਅਦ ਚ ਹੋਇਆ।
ਨਹੀਂ, ਪੰਜਾਬ ਦਾ ਨਾਮ ਪੰਜ ਦਰਿਆਵਾਂ ਤੇ। ਉਹ ਵਾੜ ਰਹੇ ਆ ਤੇ ਹੈਂ?
ਉਹ ਕੀ ਕਰੀ ਜਾਂਦੇ ਆ? ਆਵਾਜ਼ ਜੀ ਕਾਹਦੀ ਆਣ ਡਈ ਆ ਇੱਥੇ?
ਉਹ ਤਾਂ ਆਵਾਜ਼ ਤਾਂ ਦੂਰੋਂ ਬਾਹਲੀ ਸੁਣਦੀ ਹੈ ਨਾ ਇੱਥੇ। ਤੇ ਉਹ ਪਾਣੀ ਪਿਆਉਣ ਲੱਗ ਗਏ ਮੇਰੇ ਹਿਸਾਬ ਨਾਲ, ਪਿਆ ਕੇ ਫੇਰ ਉਹ ਕੱਢਣਗੇ ਇੱਧਰ। ਤੇ ਬਾਕੀ ਬਈ, ਚਲੋ ਵਲੌਗ ਕਰਦੇ ਆਂ ਆਪਾਂ ਐਂਡ, ਹਨਾ। ਮੈਨੂੰ ਲੱਗਿਆ ਕਿ ਯਾਰ ਸੋਹਣਾ ਵਲੌਗ ਹੈ ਪੰਜਾਬ ਦਾ ਤੇ ਪਾਈਏ। ਤੇ ਵੀਡੀਓ ਚੰਗੀ ਲੱਗੀ ਤਾਂ ਉਹਨੂੰ ਲਾਈਕ ਕਰ ਦਿਓ ਯਾਰ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਆਪਣੇ ਸੁਝਾਅ ਵੀ ਦੇ ਦਿਓ। ਸੁਣ ਲਾ ਕੇ ਚਲੋ ਗੱਲਾਂ ਬਾਤਾਂ ਯਾਰਾਂ ਦੀਆਂ। ਤੇ ਜੇ ਤੁਹਾਨੂੰ ਲੱਗਦਾ ਕਿ ਯਾਰ ਅਸੀਂ ਵਧੀਆ ਵੀਡੀਓ ਬਣਾ ਲੈਂਦੇ ਆ ਤਾਂ ਫੋਲੋ ਕਰ ਲਓ ਯਾਰ। ਧੰਨਵਾਦ।